ਨਾ ਮਾਮਾ, ਹੋਰ ਮਾਮਾ।
हम जो सच्चाई है वो तो सच्चाई लाएंगे ना।
क्या नाम है आपका?
गुलाब चंद दास।
हैं?
गुलाब चंद दास।
ਗੁਲਾਬ ਚੰਦ ਦਾਸ।
हाँ जी।
ਐਡਰੈਸ ਕਿੱਥੇ ਦਾ?
इतने बिहार का सहरसा जिला।
ਭਰਾਵਾ ਉਸਤਾਦ, ਮਾਹੌਲ ਬਹੁਤ ਖਰਾਬ ਹੋ ਗਿਆ ਭਰਾਵਾ।
ਇੱਧਰ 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 ਦੂਰ ਹੋ ਕੇ ਜਾ।
ਦੂਰ ਹੋ ਕੇ ਬਣਾ ਵੀਡੀਓ।
ਇਹ ਦੇਖੋ ਜੀ, ਇਹਦਾ ਨਾਂ ਹੈਗਾ ਗੁਲਾਬ ਚੰਦ ਦਾਸ। ਇਹ ਹੈਗਾ ਜੀ ਬਿਹਾਰ ਦਾ ਐਡਰੈਸ ਇਹਦੇ ਉੱਪਰ ਲਿਖਿਆ, ਬਿਹਾਰ ਦਾ ਆ। ਕਿਹੜਾ ਜ਼ਿਲ੍ਹਾ?
जिला।
ਸਹਰਸਾ ਜ਼ਿਲ੍ਹਾ। गांव कौन सा है?
सुरमा किशनपुर।
ਸੁਰਮਾ ਕਿਸ਼ਨਪੁਰ ਦਾ ਕਹਿੰਦਾ ਇਹ ਐਡਰੈਸ ਹੈ ਜੀ। ਇਹ ਜਿਹੜਾ ਹੈਗਾ ਆਇਕਰ ਜਿਹੜਾ ਵਿਭਾਗ ਨੇ ਬਣਾਇਆ ਹੈਗਾ ਪੈਨ ਕਾਰਡ, ਪੈਨ ਕਾਰਡ ਦੇ ਨਾਂ ਤੇ ਜਿਹੜਾ ਹੈਗਾ ਇਹਨਾਂ ਨੇ ਬਣਾਇਆ।
तीन कार्ड। बिहार का ही है।
ਆਧਾਰ ਕਾਰਡ ਵੀ, ਜਿਹੜਾ ਪੈਨ ਕਾਰਡ ਹੈਗਾ ਉਹ ਵੀ ਬਿਹਾਰ ਦਾ ਹੀ ਹੈ। ਆ ਵੋਟਰ ਕਾਰਡ ਜਿਹੜਾ ਹੈਗਾ ਉਹ ਹੁਸ਼ਿਆਰਪੁਰ ਜ਼ਿਲ੍ਹੇ ਦਾ। ਇਹ ਤੁਸੀਂ ਦੱਸੋ ਵੀ ਜਿਹੜਾ ਵੋਟਰ ਕਾਰਡ ਬਿਹਾਰ, ਵੋ- ਇਹ ਜਿਹੜਾ ਇਹ ਬ- ਇਹ ਆਧਾਰ ਕਾਰਡ ਬਿਹਾਰ ਦਾ ਤੇ ਵ- ਇਹ ਵੋਟਰ ਵੋਟਰ ਕਾਰਡ ਕਿ ਪੰਜਾਬ ਦਾ ਕਿੱਦਾਂ ਬਣ ਗਿਆ? ਇਹ ਸੋਚਣ ਦੀ ਗੱਲ ਹੈ ਵੀ ਬਿਹਾਰ ਦਾ ਵੋਟਰ ਆਧਾਰ ਕਾਰਡ ਹੈ, ਵੋਟਾਂ ਪਾਉਣ ਵਾਸਤੇ ਆ ਇੱਥੇ ਵੋਟਰ ਕਾਰਡ ਬਣ ਗਿਆ ਬਿਨਾਂ ਇਹ ਚੋਣ।
अभी तक तो डाला ही नहीं।